ਆਪਾਂ ਨਾ ਇੱਧਰ ਆਹ ਚੌਲੇ ਕੱਢ ਲਏ, ਇਸ ਤਰ੍ਹਾਂ ਦੀਆਂ ਫਲੀਆਂ ਹੁੰਦੀਆਂ ਆਹ ਵਾਲੀਆਂ। ਇਹਦੇ ਵਿੱਚੋਂ ਨਾ ਆਪਾਂ ਇਹ ਸਾਰੇ ਆਹ ਬੀ ਕੱਢ ਲਏ ਇਹਦੇ ਚੌਲਿਆਂ ਦੇ। ਇਹ ਸੁਬਾਹ ਨਾ ਮੈਂ ਕਿਹਾ ਮੈਂ ਰੱਖਦੀ ਸੀਗੀ ਤੇ ਮੈਂ ਕਿਹਾ ਵਿਖਾ ਦਿਆਂ, ਤੇ ਸਵੇਰੇ ਨਾ ਮੈਂ ਇਹ ਬੱਚਿਆਂ ਨੂੰ ਸਬਜ਼ੀ ਬਣਾ ਕੇ ਦੇਵਾਂਗੀ। ਆਪਾਂ ਸਵੇਰੇ ਫਿਰ ਤੁਹਾਨੂੰ ਦਿਖਾਉਂਦੇ ਆ। ਸਵੇਰ ਦੇ ਸਾਢੇ ਚਾਰ ਹੋ ਗਏ ਆਪਣੇ, ਤੇ ਮੈਂ ਹੁਣ ਪਹਿਲਾਂ ਚਾਹ ਬਣਾਉਂਦੀ ਆ। ਲੌਂਗ ਇਲਾਇਚੀ ਕੁੱਟ ਲਏ, ਥੋੜ੍ਹੀ ਜਿਹੀ ਮੈਂ ਗੁਲਾਬ ਦੀਆਂ ਪੱਤੀਆਂ ਪਾਉਂਦੀ। ਇੱਧਰ ਆਪਣੀ ਚਾਹ ਬਣ ਜੂਗੀ। ਇੱਧਰ ਮੈਂ ਸਬਜ਼ੀ ਵੀ ਸਬਜ਼ੀ ਧਰ ਦਿੰਦੀ ਹਾਂ। ਕੁੱਕਰ ਰੱਖਤਾ। ਇੱਧਰ ਆਪਾਂ ਇੱਕ ਕੜਛੀ ਸਰ੍ਹੋਂ ਦਾ ਤੇਲ ਪਾਤਾ। ਇੱਥੇ ਆਪਾਂ ਥੋੜ੍ਹਾ ਜੀਰਾ ਪਾ ਦਿੰਨੇ ਆ। ਤੇਲ ਗਰਮ ਹੋ ਗਿਆ, ਨਾਲ ਹੀ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਦਿਆਂਗੇ। ਇਹਨੂੰ ਥੋੜ੍ਹਾ ਜਿਹਾ ਆਪਾਂ ਪਕਾ ਲਾਂਗੇ। ਇੱਧਰ ਨਾ ਹੁਣ ਮੈਂ ਕਿਆ ਲਸਣ, ਪਿਆਜ਼, ਅਦਰਕ, ਟਮਾਟਰ ਆਪਾਂ ਇਹਦੇ ਵਿੱਚ ਗ੍ਰਾਈਂਡ ਕਰ ਲਿਆ। ਇਹ ਆਪਾਂ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ। ਇੱਧਰ ਆਪਣੀ ਚਾਹ ਉਬਲ ਗਈ, ਦੁੱਧ ਪਾ ਦਿੰਦੇ ਹਾਂ।
ਬੱਚੇ ਨਾ ਸਵੇਰੇ ਚਾਹ, ਵੈਸੇ ਤਾਂ ਸ਼ਾਮ ਨੂੰ ਵੀ ਨਹੀਂ ਪੀਂਦੇ ਹੈਗੇ, ਸਵੇਰੇ ਜੇ ਪੀਣ ਤਾਂ ਅੱਧਾ ਅੱਧਾ ਕੱਪ ਤਾਂ ਭਲਾ ਪੀਣ। ਮੈਂ ਬਣਾ ਲੈਂਦੀ ਹੁੰਦੀ, ਜੇ ਉਹਨਾਂ ਨੇ ਪੀਣਾ ਹੁੰਦਾ ਤਾਂ ਫਿਰ ਤਾਂ ਪੀ ਲੈਣਗੇ, ਜੇ ਨਹੀਂ ਪੀਣੀ ਤਾਂ ਉਹਨਾਂ ਦੀ ਮਰਜ਼ੀ ਹੈ ਬੱਚਿਆਂ ਦੀ। ਇੱਧਰ ਆਪਾਂ ਨਮਕ, ਮਿਰਚ, ਹਲਦੀ, ਮਸਾਲਾ ਤੇ ਕਿਚਨ ਕਿੰਗ ਮਸਾਲਾ ਆਪਾਂ ਇਹ ਲੈ ਕੇ ਰੱਖ ਲਿਆ। ਫਿਰ ਆਪਣਾ ਤੜਕਾ ਚੰਗੀ ਤਰ੍ਹਾਂ ਭੁੰਨ ਲੈਣ ਦੇ, ਉਸ ਤੋਂ ਬਾਅਦ ਆਪਾਂ ਪਾਉਂਦੇ ਹਾਂ। ਇਧਰ ਆਪਣਾ ਪਿਆਜ਼ ਭੁੱਜ ਗਏ ਤੇ ਆਪਾਂ ਇਹ ਨਾ ਮਸਾਲਾ ਪਾ ਦਿੰਦੇ ਹਾਂ ਵਿੱਚ। ਇਹਨੂੰ ਵੀ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਨਾਲ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ। ਇਹ ਹੁਣ ਤੜਕਾ ਭੁੱਜਦਾ, ਇੱਧਰ ਚਾਹ ਬਣ ਗਈ, ਗੈਸ ਬੰਦ ਕਰਕੇ ਹੁਣ ਚਾਹ ਤਾਰਦੇ ਹਾਂ। ਆਪਾਂ ਇਹ ਆਲੂ ਤੇ ਇਹ ਚੌਲੇ ਤੇ ਜਿਹੜੇ ਬੀਜ ਆਪਾਂ ਕੱਢੇ ਸੀ, ਇਹ ਆਪਾਂ ਚੰਗੀ ਤਰ੍ਹਾਂ ਧੋ ਲਏ। ਹੁਣ ਆਪਾਂ ਇਹਨੂੰ ਵਿੱਚ ਪਾ ਦਿੰਦੇ ਹਾਂ। ਆਪਾਂ ਨਾ ਇਹ ਸ਼ਾਮ ਨੂੰ ਕੱਢ ਕੇ ਰੱਖ ਲਏ ਸੀਗੇ ਚੌਲੇ ਤੇ ਆਲੂ ਛਿੱਲ ਕੇ ਰੱਖ ਲਏ ਸੀ, ਫਿਰ ਹੁਣ ਬਾਅਦ ਚ ਚੀਰੇ ਆ। ਤੇ ਪਿਆਜ਼ ਤੇ ਲਸਣ ਅਦਰਕ ਆ ਜਿਹੜਾ, ਉਹ ਆਪਾਂ ਟਾਈਮ ਦੇ ਟਾਈਮ ਹੀ ਗ੍ਰਾਈਂਡ ਕਰਦੇ ਹੁੰਦੇ ਆ ਸਵੇਰੇ ਸਵੇਰੇ। ਲਸਣ ਮੈਂ ਛਿੱਲ ਕੇ ਰੱਖ ਦਿੰਦੀ ਹੁੰਦੀ ਆ ਇੱਕ ਡੱਬੀ ਦੇ ਵਿੱਚ ਪਾ ਕੇ, ਅਦਰਕ ਤੇ ਲਸਣ, ਤੇ ਉਹਨੂੰ ਆਪਾਂ ਫਰਿੱਜ ਚੋਂ ਫਿਰ ਕੱਢ ਲੈਂਦੇ ਆ ਜਿੰਨੇ ਕੁ ਆਪਾਂ ਨੂੰ ਚਾਹੀਦਾ ਹੁੰਦਾ। ਤੇ ਜਿਹੜਾ ਪਿਆਜ਼ ਆ ਉਹ ਆਪਾਂ ਟਾਈਮ ਟੂ ਟਾਈਮ ਹੀ ਆਪਾਂ ਉਦੋਂ ਚੀਰਦੇ ਹੁੰਦੇ ਆ, ਕਿਉਂਕਿ ਜੇ ਆਪਾਂ ਪਿਆਜ਼ ਪਹਿਲਾਂ ਚੀਰ ਕੇ ਰੱਖ ਦਿੰਦੇ ਆ ਨਾ ਤਾਂ ਫਿਰ ਉਹਦੇ ਵਿੱਚ ਬੈਕਟੀਰੀਆ ਪੈਦਾ ਹੋ ਜਾਂਦੇ ਆ। ਕਦੇ ਵੀ ਪਿਆਜ਼ ਨਾ ਰਾਤ ਨੂੰ ਨਹੀਂ ਛਿੱਲ ਕੇ ਰੱਖਣਾ ਚਾਹੀਦਾ। ਲਓ ਜੀ, ਆਪਾਂ ਨਾ ਇਹਦੀਆਂ ਤਿੰਨ ਚਾਰ ਵਿਸਲਾਂ ਵਜਾ ਦਿੰਦੇ ਆ। ਇੱਧਰ ਆਪਾਂ ਤਵਾ ਰੱਖ ਲਿਆ ਤੇ ਉਧਰਲੇ ਪਾਸੇ ਨਾ ਸਬਜ਼ੀ ਬਣੀ ਬਣੀ ਜਾਂਦੀ, ਦੂਸਰੇ ਚੁੱਲ੍ਹੇ ਤੇ ਰੱਖਤੀ ਮੈਂ। ਤੇ ਇੱਧਰ ਆਪਾਂ ਬੱਚਿਆਂ ਵਾਸਤੇ ਹੁਣ ਪਰੌਂਠੇ ਬਣਾ ਲੈਂਦੇ ਆ। ਬੇਟਾ ਨਾ ਕਈ ਵਾਰੀ ਨਮਕ ਵਾਲਾ ਪਰੌਂਠਾ ਖਾਂਦਾ ਹੁੰਦਾ, ਕਦੇ ਨਹੀਂ ਖਾਂਦਾ ਗਾ, ਕਦੇ ਖਾ ਲੈਂਦਾ। ਤੇ ਮੈਂ ਫਿਰ ਬਣਾ ਕੇ ਜ਼ਰੂਰ ਰੱਖਦੀ ਹੁੰਦੀ ਹਾਂ। ਮੈਂ ਕਹਿੰਦੀ ਸਕੂਲ ਜਾਣ ਤੋਂ ਪਹਿਲਾਂ ਮੈਂ ਕਹਿੰਦੀ ਹੁੰਦੀ ਹਾਂ ਕੋਈ ਦੋ ਚਾਰ ਬੁਰਕੀਆਂ ਤਾਂ ਜ਼ਰੂਰ ਖਾਓ, ਕਿਉਂਕਿ ਘਬਰਾਹਟ ਹੋਣ ਲੱਗ ਜਾਂਦੀ ਬਾਅਦ 'ਚ ਬੱਚਿਆਂ ਨੂੰ। ਕਈ ਵਾਰ ਤਾਂ ਕਹਿੰਦੇ ਅਸੀਂ ਖਾਂਦੇ ਨਹੀਂ, ਪਰ ਜੇ ਥੋੜ੍ਹੀ ਜਿਹੀ ਬੱਚਾ ਰੋਟੀ ਖਾ ਜੇ ਨਾ, ਤਾਂ ਉਹਦੇ ਨਾਲ ਫਿਰ ਬੱਚੇ ਨੂੰ ਨਾ ਤਾਂ ਘਬਰਾਹਟ ਹੁੰਦੀ ਆ।
ਉਸ ਤੋਂ ਬਾਅਦ ਇਹਨਾਂ ਦੀ ਜੇ ਸਾਢੇ ਛੇ ਵਜੇ ਵੈਨ ਆਉਂਦੀ ਹੈ ਤਾਂ ਇਹਨਾਂ ਦੇ ਨਾ ਦੋ ਵਾਰੀ ਇਹਨਾਂ ਨੂੰ ਫਿਰ ਇੱਕ ਵਾਰੀ ਤਾਂ ਗਿਆਰਾਂ ਕੁ ਵਜੇ ਇਹਨਾਂ ਨੂੰ ਬੱਚਿਆਂ ਨੂੰ ਕਹਿੰਦੇ ਆ ਤੁਸੀਂ ਬ੍ਰੇਕਫਾਸਟ ਵਗੈਰਾ ਜਾਂ ਰੋਟੀ ਜੋ ਵੀ ਤੁਸੀਂ ਖਾਣਾ ਉਹ ਤੁਸੀਂ ਖਾ ਸਕਦੇ ਆ। ਫਿਰ ਇਹਨਾਂ ਨੂੰ ਹੁੰਦੀ ਆ ਪੌਣੇ ਕੁ ਇੱਕ ਵਜੇ ਛੁੱਟੀ, ਉਦੋਂ ਫਿਰ ਬੱਚੇ ਖਾ ਲੈਂਦੇ, ਦੋ ਵਜੇ ਹੁੰਦੀ ਆ ਇਹਨਾਂ ਨੂੰ ਛੁੱਟੀ ਵੀ ਸਾਰੇ ਬੱਚ ਸਾਰੇ ਸਕੂਲਾਂ ਤੋਂ ਲੇਟ ਹੁੰਦੀ ਹੈ ਨਾ। ਲਓ ਜੀ, ਆਪਣਾ ਨਾ ਇੱਧਰ ਪਰੌਂਠਾ ਵਾ ਵੇਲ ਕੇ ਤਾਂ ਆਪਾਂ ਉੱਪਰ ਪਾਤਾ। ਇਸੇ ਤਰ੍ਹਾਂ ਹੀ ਨਾ ਆਪਾਂ ਇੱਕ ਇੱਕ ਕਰਕੇ ਨਾ ਸਾਰੇ ਪਰੌਂਠੇ ਬਣਾ ਲੈਂਦੇ ਆ। ਇੱਧਰ ਆਪਾਂ ਪਰੌਂਠੇ ਨੂੰ ਤੇਲ ਲਾ, ਘਿਓ ਲਾ ਦਿੰਦੇ ਆ। ਇਸੇ ਤਰ੍ਹਾਂ ਹੀ ਨਾ ਆਪਾਂ ਇੱਕ ਇੱਕ ਕਰਕੇ ਸਾਰੇ ਪਰੌਂਠੇ ਬਣਾ ਲੈਂਦੇ ਆ। ਆਪਾਂ ਇੱਧਰ ਟਿਫਨ ਤੇ ਬੋਤਲਾਂ ਉਹਨਾਂ ਦੇ ਬੱਚਿਆਂ ਦੀਆਂ ਤਿਆਰ ਕਰਤੀਆਂ ਤੇ ਹੁਣ ਬੇਟੀ ਦਾ ਮੈਂ ਜਾ ਕੇ ਸਿਰ ਵਾਹੁੰਦੀ ਆ। ਹੁਣ ਨਾ ਆਪਾਂ ਝਾੜੂ ਮਾਰ ਕੇ ਨਾਲ ਦੀ ਨਾਲ ਹੀ ਪੋਚਾ ਲਾ ਦਿਆਂਗੇ। ਸਾਢੇ ਛੇ ਹੋਏ ਆ, ਤੇ ਆਪਾਂ ਸੱਤ ਵਜੇ ਦੇ ਨੂੰ ਸਫਾਈਆਂ ਸਫੂਈਆਂ ਸਾਰੀਆਂ ਕਰ ਲੈਣੀਆਂ। ਲਓ ਜੀ, ਆਪਾਂ ਨਾ ਹੁਣ ਜਿਹੜੇ ਹੈਗੇ ਬਰਤਨ, ਇਹਨਾਂ ਨੂੰ ਮੈਂ ਸਾਫ਼ ਕਰ ਲਾਂ। ਬੱਚੇ ਚਲੇ ਜਾਂਦੇ ਨਾ, ਉਸ ਤੋਂ ਬਾਅਦ ਫਿਰ ਬਰਤਨ ਹੋ ਜਾਂਦੇ ਆ। ਫਿਰ ਮੈਂ ਝਾੜੂ ਝੂੜੂ ਮਾਰ ਕੇ ਫਿਰ ਉਸ ਤੋਂ ਬਾਅਦ ਫਿਰ ਰਸੋਈ 'ਚ ਵੜਦੀ ਹਾਂ। ਹੁਣ ਆਪਣਾ ਇਕੱਲਾ ਨਾ ਪੋਚਾ ਰਹਿ ਗਿਆ ਤੇ ਬਰਤਨ ਬੁਰਤਨ ਸਾਫ਼ ਕਰਕੇ, ਰਸੋਈ ਸਾਫ਼ ਕਰਕੇ ਨਾ, ਉਸ ਤੋਂ ਬਾਅਦ ਮੈਂ ਪੋਚਾ ਲਾ ਦਿੰਦੀ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਆ। ਲਓ ਜੀ, ਆਪਣੇ ਬਰਤਨ ਵੀ ਸਾਫ਼ ਹੋ ਗਏ। ਆਪਾਂ ਨਾ ਇਹ ਜਿਹੜੇ ਹੈਗੇ ਆ ਗੈਸ ਦੇ, ਇਹ ਵੀ ਆਪਾਂ ਉੱਪਰੋਂ ਸਾਰਾ ਸਾਫ਼ ਕਰਕੇ ਰੱਖ ਲਿਆ। ਹੁਣ ਇੱਥੋਂ ਸਾਰੀ ਹੋ ਗਈ ਸਫਾਈ। ਇਹਨੂੰ ਹੁਣ ਸਾਫ਼ ਕਰਦੇ ਹਾਂ ਸਿੰਕ ਨੂੰ।
ਜਦੋਂ ਰਸੋਈ ਦਾ ਸਾਰਾ ਨਿਬੜ ਜਾਂਦਾ ਨਾ ਕੰਮ, ਤਾਂ ਫਿਰ ਸਾਰਾ ਕੰਮ ਬਾਅਦ ਵਿੱਚ ਹੌਲੀ ਹੌਲੀ ਅਗਲਾ ਕਰੀ ਜਾਂਦਾ, ਫਿਰ ਟੈਨਸ਼ਨ ਨਹੀਂ ਹੁੰਦੀ ਰਸੋਈ ਦੀ। ਇੱਕ ਵਾਰੀ ਚੰਗੀ ਤਰ੍ਹਾਂ ਸਵੇਰੇ ਕੰਮ ਕਰਕੇ ਸਫਾਈ ਕਰ ਲਈਏ ਨਾ ਰਸੋਈ ਦੀ, ਤੇ ਤਸੱਲੀ ਜਿਹੀ ਹੋ ਜਾਂਦੀ ਵੀ ਹਾਂ ਰਸੋਈ ਦੀ ਸਫਾਈ ਹੋ ਗਈ, ਕਿਉਂਕਿ ਫਿਰ ਸਾਰਾ ਦਿਨ ਆਪਾਂ ਕੰਮ ਕਰੀ ਜਾਣਾ ਹੁੰਦਾ। ਆਟਾ ਉਟਾ ਹੁੰਦਾ ਜਿਹੜਾ ਆਪਾਂ ਰੋਟੀ ਪਕਾਈ ਹੁੰਦੀ ਹੈ ਨਾ, ਉਹ ਆਟਾ ਸਾਰਾ ਉਹ ਸਾਰਾ ਕੁਛ ਸਾਫ਼ ਹੋ ਜਾਂਦਾ ਇੱਕ ਵਾਰੀ, ਫਿਰ ਤਾਂ ਚਾਹ ਪਾਣੀ ਦਾ ਜਾਂ ਹੋਰ ਹੋ ਜਾਂਦਾ, ਫਿਰ ਨਹੀਂ ਇੰਨਾ ਗੰਦ ਵੱਜਦਾ ਗਾ। ਇਹ ਹੁਣ ਚੰਗੀ ਤਰ੍ਹਾਂ ਹੋ ਗਈ ਸਾਫ਼। ਤੇ ਲਓ ਜੀ, ਹੁਣ ਨਾ ਆਪਾਂ ਪੂੰਝ ਲੈਂਦੇ ਹਾਂ, ਹੋਰ ਬਾਕੀ ਕੰਮ ਹੁਣ ਫਿਰ ਕਰਦੇ ਹਾਂ। ਇੱਧਰ ਨਾ ਆਪਾਂ ਦੁੱਧ ਧਰਤਾ, ਚਾਚਾ ਜੀ ਕੀ ਨਾ ਸਾਡੇ ਗਾਂ ਸੂਈ ਸੀਗੀ, ਉਹਨਾਂ ਨੇ ਦੁੱਧ ਫੜਾਤਾ ਵੀ ਬੌਲੀ ਬਣਾ ਲਿਓ, ਤੇ ਇਹ ਮੈਂ ਇੱਧਰ ਰੱਖਤਾ। ਤੇ ਇੱਧਰ ਹੁਣ ਮੈਂ ਨਾ ਬੱਚਿਆਂ ਵਾਸਤੇ ਦਹੀਂ ਜਮਾ ਦੂੰਗੀ, ਤਾਜ਼ੀ ਜਮਾ ਦਿੰਦੀ ਹੁੰਦੀ ਆ, ਕਿਉਂਕਿ ਕਈ ਵਾਰ ਨਾ ਖੱਟੀ ਹੋ ਜਾਂਦੀ ਆ, ਸੁਬਾਹ ਸ਼ਾਮ ਹੀ ਜਮਾ ਦਿੰਦੀ ਹੁੰਦੀ ਆ ਮੈਂ। ਹੁਣ ਇਹ ਦੋ ਕੁ ਘੰਟੇ ਤੱਕ ਜੰਮ ਜੂਗੀ। ਇਹ ਸਿਰਫ ਇਹ ਨਾ ਮੈਂ ਦੁੱਧ ਗਰਮ ਰਾਤ ਦਾ ਕੀਤਾ ਹੋਇਆ, ਫਰਿੱਜ ਚੋਂ ਕੱਢ ਕੇ ਹੀ ਮੈਂ ਇਹ ਜਮਾਇਆ, ਤੇ ਬਹੁਤ ਵਧੀਆ ਦਹੀਂ ਜੰਮੂਗੀ। ਇੱਧਰ ਆਪਾਂ ਇਹਦੇ ਨਾਲ ਨਾਲ ਨਾ ਇਹ 'ਚ ਕੜਛੀ ਫੇਰ ਲੈਂਦੇ ਆ, ਇਸ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਈ ਜਾਵਾਂਗੇ। ਇੱਧਰ ਨਾ ਮੈਂ ਜਿਹੜਾ ਦੁੱਧ ਲੈ ਕੇ ਆਂਦਾ ਇਹਨੂੰ ਗਰਮ ਕਰ ਲੈਂਦੀ ਆ। ਕੁਛ ਮੈਂ ਕੱਚਾ ਦੁੱਧ ਚਾਹ ਵਾਸਤੇ ਰੱਖ ਲੈਂਦੀ ਹੁੰਦੀ ਆ, ਕੁਛ ਮੈਂ ਗਰਮ ਕਰ ਲੈਂਦੀ ਹੁੰਦੀ ਆ। ਇਸੇ ਤਰ੍ਹਾਂ ਆਪਾਂ ਹਿਲਾਈ ਜਾਵਾਂਗੇ, ਨਾਲੇ ਦੁੱਧ ਤੱਤਾ ਹੋ ਜਾਊਗਾ ਤੇ ਨਾਲੇ ਆਪਣੀ ਇਹ ਬੋਲੀ। ਇਹ ਨਾ ਹੁਣ ਆਪਾਂ ਉਬਾਲਾ ਆ ਗਿਆ, ਇਹਦੇ ਵਿੱਚ ਨਾ ਆਪਾਂ ਇਲਾਇਚੀ ਕੁੱਟ ਕੇ ਪਾਤੀ, ਦਾਣੇ ਨਹੀਂ ਕੱਢੇ ਹੈਗੇ, ਉਸ ਤਰ੍ਹਾਂ ਹੀ ਪਾਈ ਆ। ਤੇ ਹੁਣ ਆਪਾਂ ਨਾ ਇਹਦੇ ਵਿੱਚ ਗੁੜ ਪਾਵਾਂਗੇ, ਤੇ ਗੁੜ ਨਾਲ ਪਾੜ ਨਾ ਜਾਵੇ, ਪਰ ਫਿਰ ਸਵਾਦ ਲੱਗੂਗੀ। ਗੁੜ ਵਾਲੀ ਮੈਨੂੰ ਜ਼ਿਆਦਾ ਸਵਾਦ ਲੱਗਦੀ ਆ, ਬੱਚਿਆਂ ਨੂੰ ਵੀ ਗੁੜ ਵਾਲੀ ਸਵਾਦ ਲੱਗਦੀ ਆ। ਖੰਡ ਨਹੀਂ ਪਾਉਂਦੇਗੇ, ਮੈਂ ਗੁੜ ਹੀ ਪਾਉਂਗੀ। ਚੰਗੀ ਤਰ੍ਹਾਂ ਪਹਿਲਾਂ ਆਪਾਂ ਇਹਨੂੰ ਉਬਾਲਾ ਦਵਾ ਲਿਆ ਸੀਗਾ, ਤੇ ਕੱਲ੍ਹ ਹੀ ਸੂਈ ਉਹਨਾਂ ਦੀ ਗਾਂ ਚਾਚਾ ਜੀ ਕੀ, ਤੇ ਉਹਨਾਂ ਬੱਚੇ ਤਾਂ ਫਿਰ ਹੈ ਨਹੀਂ ਗੇ, ਵੱਡੇ ਹੀ ਆ, ਉਹ ਵੀ ਘੱਟ ਹੀ ਖਾਂਦੇ ਆ ਬੱਚੇ, ਆਪਦੇ ਕੰਮਾਂ ਤਾਂ ਧੰਦਿਆਂ ਚਲੇ ਜਾਂਦੇ ਆ।
ਲਓ ਜੀ, ਆਪਣੀ ਨਾ ਬੌਲੀ ਵਧੀਆ ਬਣ ਗਈ। ਦੇਖੋ, ਇਸ ਤਰ੍ਹਾਂ ਹੀ ਬਣਦੀ ਹੁੰਦੀ ਹੈ ਨਾ, ਕਿਉਂਕਿ ਪਹਿਲਾਂ ਤਾਂ ਮੰਮੀ ਬਣਾਉਂਦੇ ਹੁੰਦੇ ਸੀ ਉੱਥੇ ਪਿੰਡ ਵੀ, ਮੇਰੇ ਪੇਕਿਆਂ ਤੇ ਵੀ, ਜਾਂ ਦਾਦੀ ਨੇ ਬਣਾਉਣੀ ਜਾਂ ਮੇਰੀ ਮੰਮੀ ਨੇ ਬਣਾਉਣੀ। ਇੱਥੇ ਮੰਮ ਇੱਥੇ ਮੇਰੀ ਮੰਮੀ ਸੱਸ ਆ ਜਿਹੜੀ, ਉਹਨੂੰ ਉਹ ਬਣਾਉਂਦੇ ਹੁੰਦੇ ਸੀਗੇ। ਮੈਂ ਤਾਂ ਕਦੇ ਹੀ ਬਣਾਈ ਸੀਗੀ। ਵੈਸੇ ਬਹੁਤ ਸੋਹਣੀ ਬਣ ਗਈ। ਮੈਨੂੰ ਇੱਦਾਂ ਸੀਗਾ ਕਿਤੇ ਫਟ ਨਾ ਜਾਵੇ। ਜੇ ਫਟ ਵੀ ਜਾਵੇ ਨਾ, ਜੇ ਬਾਈ ਚਾਂਸ ਜਿਵੇਂ ਆਪਾਂ ਬੌਲੀ ਬਣਾਉਂਦੇ ਹਾਂ, ਫਟ ਜੇ, ਤਾਂ ਉਹਦਾ ਨਾ, ਇਹਨੂੰ ਮੈਂ ਬੰਦ ਕਰਨ ਲੱਗੀ ਹਾਂ ਗੈਸ ਨੂੰ। ਹੁਣ ਇਹਨੂੰ ਥੋੜ੍ਹਾ ਥੋੜ੍ਹਾ ਹਿਲਾ ਦੂੰਗੀ ਨਾਲ ਨਾਲ। ਇੱਧਰ ਆਪਣਾ ਦੁੱਧ ਗਰਮ ਹੋਈ ਜਾਂਦਾ, ਤਾਂ ਉਹਨੂੰ ਤੁਸੀਂ ਨਾ ਕੀ ਨਾਮ ਆ, ਹਿਲਾਈ ਚੱਲੋ। ਉਹਦਾ ਤੁਹਾਡਾ ਨਾ ਜਿਸ ਤਰ੍ਹਾਂ ਖੋਏ ਦੀਆਂ ਟਿੱਕੀਆਂ ਬਣ ਜਾਂਦੀਆਂ, ਐਦਾਂ ਬਣ ਜਾਂਦਾ। ਜੇ ਤੁਸੀਂ ਉਸ ਤੋਂ ਵੀ ਜ਼ਿਆਦਾ ਵਧੀਆ ਚੀਜ਼, ਜਾਂ ਤੁਸੀਂ ਜਿਵੇਂ ਕੋਈ ਸ਼ਹਿਰ 'ਚ ਰਿਸ਼ਤੇਦਾਰ ਰਹਿੰਦੇ ਆ ਜਾਂ ਕਿਤੇ ਤੁਸੀਂ ਭੇਜਣੀ ਹੈ ਨਾ, ਤਾਂ ਤੁਸੀਂ ਉਹਨੂੰ ਹੋਰ ਉਹਨੂੰ ਕੀ ਨਾਮ ਆ, ਹਿਲਾਈ ਚੱਲੋ ਉਹਦੇ ਸੇਕ ਦੇ ਉੱਤੇ, ਉਹਦਾ ਜਿਹੜਾ ਪਾਣੀ ਹੈ ਜਮਾਂ ਸੁੱਕ ਜੂਗਾ ਅਤੇ ਉਹ ਨਾ ਇੱਕ ਪੰਜੀਰੀ ਵਾਂਗੂ ਬਣ ਜਾਂਦੀ ਹੈ, ਜਿਵੇਂ ਨਾ ਫੁੱਲੇ ਜਿਹੇ ਬਣ ਜਾਂਦੇ ਆ ਪੰਜੀਰੀ ਵਾਂਗੂ। ਅਤੇ ਉਹਦੇ ਵਿੱਚ ਤੁਸੀਂ ਮਿੱਠਾ ਗੁੜ ਪਾਉਣਾ, ਖੰਡ ਪਾਉਣੀ, ਉਹ ਤੁਸੀਂ ਪਾ ਸਕਦੇ ਆ। ਅਤੇ ਉਹਨੂੰ ਨਾ ਖੰਡ ਖੁੰਡ ਪਾ ਕੇ, ਜਿਵੇਂ ਹੁਣ ਆਪਾਂ ਪਾਈ ਆ, ਉਹਨੂੰ ਬਸ ਐਂ ਹਿਲਾਈ ਜਾਣਾ ਅਤੇ ਉਹ ਨਾ ਸੁੱਕੀ ਜਿਹੀ ਬਣ ਜਾਂਦੀ ਹੈ, ਜਿਵੇਂ ਆਪਾਂ ਪੰਜੀਰੀ ਬਣਾਉਂਦੇ ਹੁੰਦੇ ਹਾਂ ਇੱਦਾਂ। ਅਤੇ ਉਹ ਵੀ ਬਹੁਤ ਟੇਸਟੀ ਬਣਦੀ ਆ। ਉਹ ਮੈਂ ਖਾਧੀ ਆ, ਉਦੋਂ ਮੇਰੀ ਦਾਦੀ ਜੀ ਬਣਾਉਂਦੇ ਹੁੰਦੇ ਸੀਗੇ। ਅਤੇ ਕਿਉਂ ਮੇਰੀਆਂ ਭੂਆ, ਇੱਕ ਤਾਂ ਦੋ ਭੂਆ ਮੇਰੀਆਂ ਸ਼ਹਿਰ 'ਚ ਹੀ ਰਹਿੰਦੀਆਂ ਸੀ, ਇੱਕ ਭੂਆ ਪਿੰਡ 'ਚ ਹੁੰਦੀ ਸੀਗੀ। ਅਤੇ ਜਦੋਂ ਵੀ ਪਸ਼ੂ ਸੂਣੇ ਨਾ, ਅਤੇ ਦਾਦੀ ਜੀ ਨੇ ਨਾ ਮੇਰੀ ਨੇ ਇਸ ਤਰ੍ਹਾਂ ਹੀ ਬਣਾ ਕੇ ਉਹਨਾਂ ਨੂੰ ਫਿਰ ਨਾ ਉਹ ਪੰਜੀਰੀ ਬਣਾ ਕੇ ਦਿੰਦੇ। ਅਤੇ ਉਹ ਪੰਜੀਰੀ ਜਿਹੜੀ ਬਣਦੀ ਸੀ ਨਾ, ਉਹ ਕਈ ਦਿਨ ਫਰਿੱਜ 'ਚ ਰੱਖ ਕੇ ਕਈ ਦਿਨ ਖਾ ਲੈਂਦੇ ਸੀ ਉਹ। ਬਹੁਤ ਟੇਸਟੀ ਬਣਦੀ ਸੀ ਉਹ ਵੀ। ਮੈਨੂੰ ਤਾਂ ਨਹੀਂ, ਮੈਂ ਆਪ ਨਹੀਂ, ਖੁਦ ਨਹੀਂ ਬਣਾਈ ਹੈਗੀ, ਪਰ ਜਿਹੜੀਆਂ ਵੱਡੀਆਂ ਬ ਬਜ਼ੁਰਗ ਲੇਡੀਜ਼ ਹੈਗੀਆਂ ਨਾ, ਉਹਨਾਂ ਨੂੰ ਸਾਰੀਆਂ ਨੂੰ ਪਤਾ ਵੀ ਉਹ ਪੰਜੀਰੀ ਵੀ ਬਣਦੀ ਆ, ਵੀ ਮਤਲਬ ਪੰਜੀਰੀ ਵਾਂਗੂ ਬਣ ਜਾਂਦਾ ਸੁੱਕਾ ਸੁੱਕਾ ਜਿਹਾ। ਅਤੇ ਬੱਚੇ ਜਿਵੇਂ ਸਕੂਲ 'ਚ ਵੀ ਲੈ ਜਾਂਦੇ ਆ ਅਤੇ ਉਂਝ ਵੀ ਉਹ ਪੰਜ ਚਾਰ ਦਿਨ ਲੰਘ ਜਾਂਦੇ ਤੁਹਾਡੇ ਉਹ ਬੌਲੀ ਨਾਲ। ਜਿਨ੍ਹਾਂ ਨੇ ਇਹ ਟੇਸਟ, ਜਿਨ੍ਹਾਂ ਨੇ ਸ਼ਹਿਰਾਂ ਵਾਲਿਆਂ ਨੇ ਨਹੀਂ ਨਾ ਵੇਖਿਆ ਹੁੰਦਾ, ਤਾਂ ਉਹ ਫਿਰ ਇਸ ਤਰ੍ਹਾਂ ਕਰਕੇ ਵੇਖ ਲੈਂਦੇ ਆ। ਲਓ ਜੀ, ਆਪਣੀ ਬਹੁਤ ਸੋਹਣੀ ਬਣ ਗਈ ਬੌਲੀ। ਅਤੇ ਹੁਣ ਇਹਨੂੰ ਨਾ ਮੈਂ ਲਾਹ ਕੇ ਰੱਖ ਦਿੰਨੀ ਆ। ਹੁਣ ਆਪਾਂ ਦੋ ਤਿੰਨ ਮਿੰਟ ਹੋ ਗਏ ਇਹਨੂੰ ਬੰਦ ਕੀਤੇ ਨੂੰ, ਮੈਂ ਤਾਂ ਹਿਲਾਈ ਜਾਂਦੀ ਸੀ ਵੀ ਨੀਚੇ ਨਾ ਲੱਗ ਜੇ। ਇੱਧਰ ਆਪਣਾ ਇਹ ਦੁੱਧ ਵੀ ਗਰਮ ਹੋ ਗਿਆ, ਇਹਨੂੰ ਵੀ ਬੰਦ ਕਰ ਦਿੰਨੇ ਆਪਾਂ। ਇੱਧਰ ਮੈਂ ਸਾਰੇ ਭਾਂਡੇ ਰੱਖਦੇ ਨਾਲ ਦੀ ਨਾਲ ਮੈਂ ਸੈੱਟ ਕਰੀ ਜਾਂਦੀ ਆ। ਤੇ ਇੱਧਰ ਨਾ ਮੈਂ ਕੜਾਹੀ ਰੱਖ ਲਈ ਤੇ ਆਪਾਂ ਨਾ ਰਾਤ ਇਹ ਮੱਖਣ ਕੱਢ ਕੇ ਰੱਖਿਆ ਸੀਗਾ, ਤੇ ਇਹਨੂੰ ਕੁਛ ਤਾਂ ਆਪਾਂ ਖਾਣ ਵਾਸਤੇ ਰੱਖ ਲਿਆ ਤੇ ਕੁਛ ਜਿਹੜਾ ਜ਼ਿਆਦੇ ਆ ਉਹਨੂੰ ਹੁਣ ਆਪਾਂ ਗਰਮ ਕਰ ਲਾਂਗੇ। ਗਰਮ ਕਰਕੇ ਇਹਦਾ ਆਪਾਂ ਘਿਓ ਕੱਢ ਲਾਂਗੇ। ਗਾਂਹ ਫਿਰ ਆਪਾਂ ਨੂੰ ਸਰਦੀਆਂ ਦੇ ਵਿੱਚ ਪੰਜੀਰੀ ਬਣਾਉਣ ਦੇ ਕੰਮ ਆਊਗਾ। ਇਸ ਤਰ੍ਹਾਂ ਹੀ ਇਹਨੂੰ ਵੀ ਆਪਾਂ ਗਰਮ ਕਰ ਲਾਂਗੇ। ਇਹਦਾ ਘਿਓ ਕੱਢ ਲੈਂਦੇ ਹਾਂ ਹੁਣ ਆਪਾਂ। ਬਸ ਇਹਨੂੰ ਵੀ ਨਾ ਐਂ ਹਿਲਾਈ ਜਾਣਾ ਹੁੰਦਾ ਵੀ ਨੀਚੇ ਨਾ ਲੱਗੇ।
ਹਨਾ ਆਪਾਂ ਪੋਚਾ ਵੀ ਲਾਇਆ ਏ ਤੇ ਇਹਨੂੰ ਮੈਂ ਨਾ ਸਿਮ ਤੇ ਰੱਖ ਗਈ ਸੀਗੀ। ਇੱਕ ਵਾਰੀ ਜਿਵੇਂ ਇੱਕ ਦੋ ਵਾਰੀ ਉਬਾਲਾ ਜਿਹਾ ਆਉਂਦਾ ਨਾ, ਉਹ ਆ ਗਿਆ ਸੀ ਜਦੋਂ, ਤੇ ਫਿਰ ਉਸ ਤੋਂ ਬਾਅਦ ਮੈਂ ਸਿਮ ਤੇ ਕਰਤਾ ਸੀਗਾ। ਤੇ ਆਪਣਾ ਪੋਚਾ ਲੱਗ ਗਿਆ, ਨਾਲ ਨਾਲ ਆਪਣਾ ਇਹ ਘਿਓ ਵੀ ਬਣ ਗਿਆ ਆ, ਸੰਘਣਾ ਸੰਘਣਾ ਹੋ ਗਿਆ। ਬਸ ਹੁਣ ਇਹ ਨਾ ਇਹਦੇ ਵਿੱਚ ਜਿਹੜੀ ਲੱਸੀ ਆ ਉਹ ਸੜ ਜੂਗੀ ਤੇ ਘਿਓ ਘਿਓ ਉੱਪਰ ਆ ਜੂਗਾ। ਲਓ ਜੀ, ਆਪਣਾ ਨਾ ਘਿਓ ਬਿਲਕੁਲ ਬਣ ਕੇ ਤਿਆਰ ਹੋ ਗਿਆ। ਆਪਣਾ ਜਿਹੜੀ ਇਹਦੀ ਲੱਸੀ ਸੀ ਉਹ ਵਿੱਚ ਹੀ ਸਾੜਤੀ। ਤੇ ਇਹਨੂੰ ਨਾ ਜਦੋਂ ਲੱਸੀ ਜਦੋਂ ਆ ਸੜਦੀ ਸੜਦੀ ਹੈ ਤਾਂ ਉਹਨੂੰ ਹਿਲਾਈ ਚੱਲੋ, ਤੇ ਜੇ ਤਾਂ ਉਹ ਥੱਲੇ ਲੱਗ ਗਈ ਫੇਰ ਤਾਂ ਉਹਦੀ ਆਉਂਦੀ ਸਮੈਲ, ਜੇ ਉਹ ਥੱਲੇ ਨਹੀਂ ਲੱਗਦੀ ਫੇਰ ਨਹੀਂ ਸਮੈਲ ਆਉਂਦੀ। ਬਸ ਇਹਨੂੰ ਹਿਲਾਈ ਜਾਣਾ ਹੁੰਦਾ ਇੱਦਾਂ ਕਰਕੇ। ਹਾਂ ਨਾ ਹੁਣ ਉੱਪਰ ਐਂ ਚਿੱਟੇ ਚਿੱਟੇ ਆ ਗਏ ਇਹ ਬੁਲਬੁਲੇ, ਇਹਦਾ ਮਤਲਬ ਆ ਕਿ ਆਪਣਾ ਘਿਓ ਬਿਲਕੁਲ ਵਧੀਆ ਬਣ ਗਿਆ।
ਭੈਣਾਂ ਤਾਂ ਸਾਰੀਆਂ ਕੰਮ ਕਰ ਲੈਂਦੀਆਂ, ਇਹ ਬੱਚਿਆਂ ਵਾਸਤੇ ਵੀਡੀਓ ਆ, ਜਿਹੜੇ ਬੱਚਿਆਂ ਨੇ ਘਿਓ ਵਗੈਰਾ ਨਹੀਂ ਕੱਢਣਾ ਹੁੰਦਾ, ਕਿਉਂਕਿ ਮੇਰੀ ਬੇਟੀ ਜਿਵੇਂ ਬਾਹਰ ਆ ਨਾ, ਤੇ ਉਹਨੂੰ ਐ ਹੁੰਦਾ ਕਿ ਮੰਮਾ ਅਸੀਂ ਉਹ ਕਰੀਮ ਲਿਆ ਕੇ ਤੇ ਉਹਦਾ ਮੱਖਣ ਕੱਢਦੇ ਹੁੰਦੇ ਆ, ਜਿਹੜਾ ਹੈਗਾ ਦੂਸਰਾ ਦੁੱਧ ਉੱਥੋਂ ਲੈ ਕੇ ਆਉਂਦੇ ਆ ਨਾ, ਜਿਹੜਾ ਘਿਓ ਮਿਲਦਾ, ਕਹਿੰਦੇ ਉਹ ਟੇਸਟੀ ਨਹੀਂ ਲੱਗਦਾ ਗਾ। ਤੇ ਉਹ ਕਰੀਮ ਲੈ ਆਉਂਦੇ ਆ, ਕਰੀਮ ਲਿਆ ਕੇ ਫਿਰ ਮੱਖਣ ਕੱਢ ਲੈਂਦੇ ਆ, ਮੱਖਣ ਕੱਢ ਕੇ ਤੇ ਫਿਰ ਉਹ ਘਿਓ, ਉਹਨੇ ਮੈਨੂੰ ਕਿਹਾ ਸੀ ਮੰਮਾ ਘਿਓ ਕਿਵੇਂ ਕੱਢੀਦਾ, ਤੇ ਇਹ ਨਾ ਅੱਜ ਮੈਂ ਕੱਢਣ ਵਾਲਾ ਹੀ ਸੀਗਾ। ਤੇ ਇਹ ਮੇਰੀ ਜਿਹਨਾਂ ਹੋਰ ਬੱਚਿਆਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀ ਵੇਖ ਲੈਣਗੇ, ਤੇ ਮੇਰੀ ਬੇਟੀ ਤਾਂ ਵੇਖੂਗੀ ਵੇਖੂਗੀ ਵੀ ਮੰਮਾ ਨੇ ਘਿਓ ਕਿਵੇਂ ਕੱਢਿਆ। ਤੇ ਉਹ ਇਸ ਕਰਕੇ ਇਹ ਮੈਂ ਘਿਓ ਦੀ ਵੀਡੀਓ ਨਾਲ ਇਸ ਕਰਕੇ ਪਾਈ ਆ, ਕਿਉਂਕਿ ਵੀਡੀਓ ਵੈਸੇ ਹੌਲੀ ਹੌਲੀ ਲੰਬੀ ਹੋ ਜਾਂਦੀ ਆ। ਲੋ ਜੀ, ਆਪਾਂ ਨਾ ਰਸੋਈ ਦਾ ਕੰਮ ਹੋਰ ਸਾਰਾ ਜਿਹੜਾ ਘਿਓ ਸੀਗਾ, ਦੁੱਧ ਸੀ, ਬੌਲੀ ਸੀ, ਸਾਰਾ ਕੁਝ ਆਪਾਂ ਬਣਾ ਲਿਆ। ਹੁਣ ਆਪਾਂ ਉਧਰੋਂ ਸਾਰਾ ਕੰਮ ਨਿਬੜ ਗਿਆ, ਪੋਚਾ ਵੀ ਲਾ ਲਿਆ। ਤੇ ਹੁਣ ਨਾ ਮੈਂ ਸਿਰਫ ਪੰਜ ਜਾਂ ਸੱਤ ਮਿੰਟ ਬੈਠ ਕੇ ਪੱਖੇ ਦੀ ਹਵਾ ਲਵਾਂਗੀ, ਹਵਾ ਲੈ ਕੇ ਉਸ ਤੋਂ ਬਾਅਦ ਫਿਰ ਮੈਂ ਨਹਾਉਂਦੀ ਹਾਂ, ਨਹਾ ਕੇ ਫਿਰ ਆਪਾਂ ਅਗਲਾ ਕੰਮ ਕਰਾਂਗੇ। ਆਹ ਦੇਖੋ ਮੇਰੀ ਚੁੰਨੀ ਦਾ ਕੀ ਹਾਲ ਹੋਇਆ, ਸਾਰੀ ਐ ਭਿੱਜ ਗਈ, ਇਕੱਠੀ ਹੋ ਗਈ ਸਾਰੀ ਇੱਦਾਂ। ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਸਵੇਰੇ ਸਵੇਰੇ ਗਰਮੀ ਹੋ ਜਾਂਦੀ ਹੈ। ਆਪਾਂ ਨਾ ਇੱਧਰ ਚਾਹ ਧਰ ਲਈ ਹੁਣ। ਹੁਣ ਟਾਈਮ ਹੋ ਗਿਆ ਬਾਰਾਂ ਕੁ ਵੱਜ ਗਏ, ਮੇਰੇ ਖਿਆਲ ਬਾਰਾਂ ਵੱਜ ਗਏ। ਇਹਦੇ ਵਿੱਚ ਆਪਾਂ ਲੌਂਗ ਇਲਾਇਚੀ ਪਾ ਲਈ, ਚਾਹ ਪੱਤੀ ਪਾਈ ਆ ਤੇ ਗੁਲਾਬ ਦੀਆਂ ਪੱਤੀਆਂ ਪਾਈਆਂ ਆਹ ਵਾਲੀਆਂ। ਤੇ ਆਪਾਂ ਇਹਦੇ ਵਿੱਚ ਇੱਕ ਕੱਪ ਚਾਹ ਆਪਾਂ ਆਪਦੇ ਵਾਸਤੇ ਬਣਾ ਲੈਂਦੇ ਆ। ਇੱਧਰ ਨਾ ਘਿਓ ਮੇਰਾ ਸੁਬਾਹ ਦਾ ਗਰਮ ਕੀਤਾ ਪਿਆ, ਤੇ ਇਹ ਵੀ ਮੈਂ ਨਾ ਇੱਧਰ ਪੁਣ ਲੈਂਦੀ ਆ। ਦੇਖੋ ਆਪਾਂ ਨਾ ਆ ਪਹਿਲਾਂ ਆਪਣਾ ਨਾ ਇਹਦੇ ਵਿੱਚ ਇਹ ਘਿਓ ਹੈਗਾ ਸੀਗਾ, ਤੇ ਇਹਦੇ ਵਿੱਚ ਆਪਾਂ ਪਹਿਲਾਂ ਇਹ ਛਾਨਣੀ ਰੱਖ ਲਈ, ਉਸ ਤੋਂ ਬਾਅਦ ਇਹ ਕੱਪੜਾ ਰੱਖਿਆ, ਤੇ ਕੱਪੜੇ ਤੋਂ ਬਾਅਦ ਫਿਰ ਆਪਾਂ ਇਹਨੂੰ ਘਿਓ ਨੂੰ ਕੱਢਾਂਗੇ, ਤਾਂ ਜੋ ਇਹਦੇ ਵਿੱਚ ਨਾ ਕੋਈ ਵੀ ਕੁਛ ਵੀ ਨਾ ਵਿੱਚ ਜਾਵੇ, ਛਿੱਡੀਆਂ ਛੁੱਡੀਆਂ ਨਾ ਜਾਣ, ਇਕੱਲਾ ਘਿਓ ਘਿਓ ਜਾਵੇ, ਫੇਰ ਹੀ ਵਧੀਆ ਪੁਣਿਆ ਜਾਂਦਾ। ਜੇ ਆਪਾਂ ਛਾਨਣੀ ਨਾਲ ਚਾਹ ਪੂਣੀ ਨਾਲ ਵੈਸੇ ਪੁਣ ਦਿੰਦੇ ਹਾਂ, ਉਹ ਨਹੀਂ ਵਧੀਆ ਪੁਣਿਆ ਜਾਂਦਾ, ਕੱਪੜੇ ਨਾਲ ਹੀ ਪੁਣਿਆ ਜਾਂਦਾ ਮਲਮਲ ਦੇ ਨਾਲ। ਇਸ ਤਰ੍ਹਾਂ ਕਰਕੇ ਨਾ ਸਾਰਾ ਚੰਗੀ ਤਰ੍ਹਾਂ ਪੁਣਿਆ ਜਾਊਗਾ। ਇਸ ਤਰ੍ਹਾਂ ਹੀ ਰੱਖ ਦਿੰਦੀ ਹਾਂ, ਕਿਉਂਕਿ ਇਹਦੇ ਨਾਲ ਨਾ ਫਿਰ ਇਹ ਸਾਰਾ ਚੰਗੀ ਤਰ੍ਹਾਂ ਪੁਣਿਆ ਜਾਂਦਾ। ਇੱਦਾਂ ਲਓ ਜੀ, ਆਪਣਾ ਘਿਓ ਵਧੀਆ ਪੁਣਿਆ ਗਿਆ। ਤੇ ਹੁਣ ਨਾ ਮੈਂ ਇਹਨੂੰ ਫਰਿੱਜ 'ਚ ਰੱਖ ਦੂੰਗੀ। ਹੁਣ ਮੈਂ ਚਾਹ ਉਬਲ ਗਈ ਤੇ ਦੁੱਧ ਪਾ ਦਿੰਦੀ ਹਾਂ। ਇਹ ਘਿਓ ਨਾ ਆਪਣਾ ਢਾਈ ਕਿਲੋ ਵਾਲਾ ਇਹ ਡੱਬਾ, ਤੇ ਇਹਦੇ ਵਿੱਚ ਮੈਂ ਪੁਣ ਲੈਂਦੀ ਹੁੰਦੀ ਤੇ ਫਿਰ ਨਾ ਫਰਿੱਜ 'ਚ ਰੱਖ ਦਿੰਦੀ ਹੁੰਦੀ ਹਾਂ। ਆਪਣੀ ਚਾਹ ਬਣ ਗਈ, ਆਪਾਂ ਕਰ ਦਿੰਦੇ ਹਾਂ ਗੈਸ ਬੰਦ। ਤੇ ਹੁਣ ਨਾ ਆਪਾਂ ਇਹਨੂੰ ਪੁਣ ਲੈਂਦੇ ਹਾਂ। ਲਓ ਜੀ, ਆਪਾਂ ਚਾਹ ਪੁਣ ਲਈ। ਹਜੇ ਨਾ ਮੇਰੀ ਚਾਹ ਤਾਂ ਗਰਮ ਪਈ ਆ, ਉਹ ਮੈਂ ਰੱਖਤੀ। ਤੇ ਮੈਂ ਨਾ ਇਹ ਵਾਲੀ ਐਨਕ ਵੇਖੀ ਜਾਂਦੀ ਸੀ, ਤੁਹਾਨੂੰ ਮੈਂ ਦੱਸਾਂ, ਇਹ ਵਾਲੀ ਐਨਕ, ਇਹ ਕੱਲ੍ਹ ਐਨਕ ਬਣਵਾ ਕੇ ਲਿਆਂਦੀ, ਪਿਛਲੇ ਸੈਚਰਡੇ ਚੈੱਕ ਕਰਵਾ ਕੇ ਆਈ ਸੀ ਨਿਗਾਹ, ਤੇ ਕੱਲ੍ਹ ਇਹ ਬਣ ਕੇ ਆਈ ਆ। ਤੇ ਜਿਹਨੇ ਬਣਾਈ ਹੈ ਇਹ ਐਨਕ, ਤੇ ਉਹਨੇ ਨੰਬਰ, ਇਹ ਵਾਲੀ ਐਨਕ ਤਾਂ ਮੈਨੂੰ ਵਧੀਆ ਹਜੇ ਫਿਰ ਵੀ ਵਧੀਆ ਠੀਕ ਦਿਸਦਾ ਵੀ ਵਧ ਗਿਆ ਨੰਬਰ। ਤੇ ਇਹਦੇ ਵਿੱਚ ਹੁਣ ਜਦੋਂ ਮੈਂ ਲਾਈ ਤਾਂ ਇਹਦੇ ਵਿੱਚ ਕੁਛ ਵੀ ਨਹੀਂ ਦਿਸਦਾ ਹੈਗਾ ਮੈਨੂੰ, ਜਮਾਂ ਹੀ ਬਿਲਕੁਲ ਹੀ ਨਹੀਂ ਦਿਸਦਾ, ਧੁੰਦਲਾ ਧੁੰਦਲਾ ਦਿਸਦਾ। ਤੇ ਸ਼ੀਸ਼ੇ ਗਲਤ ਪੈ ਗਏ। ਫਿਰ ਫੋਨ ਕੀਤਾ ਤੇ ਕਹਿੰਦੇ ਜੀ ਸ਼ੀਸ਼ੇ ਨਾ ਗਲਤ ਪੈ ਗਏ ਹੁਣ। ਦੇਖ ਲਓ ਉਹਨਾਂ ਦੇ ਕੰਮ। ਮੈਂ ਛੱਬੀ ਸੌ ਰੁਪਈਏ ਇਹਦੇ 'ਤੇ ਨਾ ਐਨਕ 'ਤੇ ਛੱਬੀ ਸੌ ਰੁਪਈਆ ਲੱਗਿਆ, ਕਿਉਂਕਿ ਇਹਦਾ ਜਿਹੜਾ ਇਹ ਫਰੇਮ ਸੀ ਵਧੀਆ ਸੀਗਾ, ਤੇ ਮੈਨੂੰ ਐਂ ਸੀ ਵੀ ਚੱਲ ਵਾਰ-ਵਾਰ ਬਣਾਉਣ ਨਾਲੋਂ ਤੇ ਇੱਕ ਵਾਰੀ ਚੰਗੀ ਵਧੀਆ ਬਣਾ ਲਵਾਂ। ਤੇ ਹੁਣ ਇਹਨੂੰ ਕੱਲ੍ਹ ਨੂੰ ਵਾਪਸ ਕਰਨਾ ਪੈਣਾ, ਸ਼ੀਸ਼ੇ ਦੁਬਾਰੇ ਹੋਰ ਨਵੇਂ ਪਾ ਕੇ ਦੇਣਗੇ। ਇੱਕ ਤਾਂ ਮੇਰੀ ਇਹ ਜ਼ਿਆਦਾ ਵੱਡੀ ਟੈਨਸ਼ਨ ਤਾਂ ਇਹੀ ਹੋ ਗਈ ਰਾ ਐਨਕ ਦੀ। ਤੇ ਫਿਰ ਨਾ ਆਪਾਂ ਕੰਮ ਕਰ ਲਿਆ ਸੀ ਜਦੋਂ ਪੋਚਾ ਪੂਚਾ ਲਾ ਕੇ ਨਹਾ ਕੇ, ਫਿਰ ਮੈਂ ਥੋੜ੍ਹਾ ਚਿਰ ਪਾਠ ਕੀਤਾ। ਆਪਾਂ ਨਾ ਘਰੇ ਦੋ ਹਿੱਸਿਆਂ 'ਚ ਗ੍ਰੰਥ ਸਾਹਿਬ ਆ ਮੇਰੇ ਕੋਲੇ, ਤੇ ਆਪਾਂ ਇੱਕ ਹਿੱਸਾ ਗ੍ਰੰਥ ਸਾਹਿਬ ਦਾ ਕਰ ਲਿਆ ਸੀ, ਤੇ ਜਿਹੜਾ ਦੂਸਰਾ ਆਪਣਾ ਪੋਥੀ ਸਾਹਿਬ ਉਹ ਸ਼ੁਰੂ ਕੀਤਾ ਹੋਇਆ। ਤੇ ਉਹ ਮੈਂ ਪੰਦਰਾਂ ਵੀਹ ਪੇਜ ਜਾਂ ਜ਼ਿਆਦਾ ਜਿੰਨਾ ਵੀ ਟਾਈਮ ਲੱਗਦਾ ਮੈਂ ਉਹ ਕਰ ਲੈਂਦੀ ਹੁੰਦੀ ਹਾਂ। ਤੇ ਉਸ ਤੋਂ ਬਾਅਦ ਨਾ ਮੈਂ ਇਹ ਵਾਲਾ ਮੇਰਾ ਨਾ ਜੈਂਪਰ ਕੱਟ ਕੇ ਰੱਖਿਆ ਪਿਆ ਸੀਗਾ ਕਾਟਨ ਦਾ, ਤੇ ਮੈਂ ਇਹ ਸਿਉਣ ਲੱਗ ਗਈ। ਆਹ ਦੇਖੋ, ਇਹਦੇ ਨਾਲ ਇਸ ਤਰ੍ਹਾਂ ਮੈਂ ਲਾਈ ਹੈ ਇਹ ਪਾਈਪਿੰਗ ਆਹ ਵਾਲੀ ਇੱਦਾਂ ਦਿਸਦੀ ਹੈ ਜੀ, ਹਾਂ ਦਿਸਦੀ ਹੈ। ਇਹ ਬਾਹਾਂ 'ਤੇ ਲਾ ਲਈ।
ਤੇ ਸੂਟ ਇਹ ਜੈਂਪਰ ਸਿਉਂਦੀ ਸਿਉਂਦੀ ਨਾ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਟਾਈਮ ਕਿੰਨਾ ਕੁ ਬੀਤ ਗਿਆ। ਤੇ ਜੇ ਵੇਖਿਆ ਤਾਂ ਸਾਢੇ ਬਾਰਾਂ ਹੋਇਆ ਪਿਆ ਸੀ ਟਾਈਮ। ਫਿਰ ਮੈਂ ਕਿਹਾ ਚੱਲ ਚਾਹ ਬਣਾ ਲਾਂ, ਤੇ ਚਾਹ ਬਣਾ ਲਈ ਆਪਾਂ। ਹੁਣ ਮੈਂ ਲੱਗੂੰਗੀ ਚਾਹ ਪੀਣ, ਤੇ ਆਪਾਂ ਇੱਥੇ ਹੀ ਆਪਾਂ ਵਲੌਗ ਦਾ ਕਰਦੇ ਹਾਂ ਐਂਡ ਜੀ। ਜੇ ਤੁਹਾਨੂੰ ਇਹਦੇ ਵਿੱਚੋਂ ਮੈਨੂੰ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।